ਕੱਸ ਕੇ ਕਰਾਵਾਂਗੇ ਜਾਂ ਆ ਪਲੇਟਾਂ ਕੱਸ ਕੇ ਕਰਾਵਾਂਗੇ। ਤੇ ਅਠਾਰਾਂ ਵਾਲੇ ਹੁਣ ਲਾ ਦਿਆਂਗੇ। ਆਹ ਦੇਖੋ ਅਠਾਰਾਂ ਵਾਲਿਆਂ ਦਾ ਚੱਕਰ ਪਿਆ। ਮਸ਼ੀਨ ਦੇ ਨਾ ਬਲੇਡ ਅੱਧੇ ਪਾਏ ਆ ਥ੍ਰੈਸ਼ਰ ਦੇ, ਤੇ ਥ੍ਰੈਸ਼ਰ ਕਰਕੇ ਝੋਲਾ ਮਾਰਦੀ, ਟੈਕ ਕੇ ਨਹੀਂ ਚੱਲਦੀ, ਤਾਂ ਹੀ ਨੱਚੀ ਜਾਂਦੀ ਤਾਂ ਚੱਕੀ। ਨਾਲੇ ਆਪਾਂ ਲੈ ਵੀ ਸੱਜਣ ਪਿਆਰਿਓ, ਸਿੱਧਾ ਆਉਣ ਦੇ। ਅੱਜ ਕਰਦੇ ਆ ਚੱਕਰ ਚੁੱਕਰ ਚੈੱਕ ਤੇ ਬਲੇਡ ਬਦਲਦੇ ਆ, ਕਿਉਂਕਿ ਚੱਕ ਲਾ ਬਾਕੀ ਬਲੇਡ ਬਲੂਡ Khet ਜਾ ਕੇ ਬਦਲਾਂਗੇ। ਮੁੰਡਾ ਕਹਿੰਦਾ ਘਰੇ ਨਹੀਂ ਬਦਲ ਸਕਦੇ, Khet ਲਾਉਣੇ ਆ ਬਰਾਂਡੇ 'ਚ ਜਾ ਕੇ, ਫਿਰ ਉੱਥੇ ਮਿਲਦੇ ਆ। ਲੈ ਸੱਜਣੋ, ਅੱਜ ਇੱਥੇ ਲਾ ਕੇ ਟਾਈਕੋਮੀਟਰ ਆਪਾਂ ਕਰਦੇ ਆ ਚੈੱਕ ਕਿੰਨੇ ਚੱਕਰਾਂ ਦੇ ਪਿਛਲੇ ਸਾਲ ਚਲਾਈ ਗਏ। ਪਿਛਲੇ ਸਾਲ ਦਾ ਬਸ ਆਈਡੀਏ ਨਾਲ ਹੀ ਚਲਾਈ ਗਏ। ਨਾਲੇ ਦੇਣੇ ਆ ਗੇਅਰ ਡੇਢ ਦਾ ਜਾਂ ਦੋ ਦਾ, ਕੀ ਸਿਸਟਮ ਹੈ। ਲੈ ਵੀ ਸੱਜਣ ਪਿਆਰਿਓ, ਆਹ ਚੱਕ ਲਿਆਂਦਾ ਵਾ ਪਾਰਟ। ਨਹਿਰਾਂ ਹਜੇ ਪਤਾ ਨਹੀਂ ਕਦੋਂ ਆਉਣੀਆਂ ਬਾਬਿਓ। ਤੇ ਮੱਕੀ ਨੂੰ ਵੀ ਇੰਜਨ ਨਾਲ ਪਾਣੀ ਲਾਉਣਾ ਪੈਂਦਾ, ਤੇ ਬੜੀ ਜਿਹੜੀ ਸਮੱਸਿਆ ਆ ਰਹੀ ਹੈ ਪਾਣੀ ਬਿਨਾਂ। ਪੱਠੇ ਪੁੱਠੇ ਵੀ ਚੱਲ ਇੰਜਨ ਨਾਲ ਲਾਈ ਜਾਂਦੇ ਆ, ਇਹਦਾ ਤੇਲ ਸਾੜ ਕੇ। ਬਲੇਡ ਬਦਲ ਤਾਂ ਘਰੇ ਵੀ ਦਈਏ, ਘਰੇ ਨਾ ਥੋੜਾ ਸ਼ੈੱਡਾਂ ਦੇ ਵਿੱਚ ਜਿਵੇਂ ਕਹਿ ਲਓ ਆਪਣੀਆਂ ਚਾਦਰਾਂ ਹੁੰਦੀਆਂ ਜਿਹੜੀਆਂ, ਉਹਦਾ ਸੇਕ ਬਹੁਤ ਬਣ ਜਾਂਦਾ ਦੁਪਹਿਰੇ, ਗਰਮੀ ਆਉਂਦੀ ਹੈ। ਤੇ ਇੱਥੇ ਤਾਜ਼ੀਆਂ ਤਾਜ਼ੀਆਂ ਟਾਹਲੀਆਂ ਫੁੱਟਦੀਆਂ ਤੁਹਾਨੂੰ ਪਤਾ, ਤੇ ਤਾਜ਼ੀ ਤਾਜ਼ੀ ਗਰਮੀ ਪੈ ਰਹੀ ਹੈ। ਜਿਹੜਾ ਇੱਥੇ ਸਵਾਦ ਆਉਂਦਾ ਨਾ Khet, ਜਾਣੀ ਤੁਸੀਂ ਕਹਿ ਲਓ ਵੀ ਛਾਂ ਜਿਹੀ ਦਾ ਨਜ਼ਾਰਾ ਆਉਂਦਾ ਜਿਹੜਾ, ਉਹ ਨਜ਼ਾਰਾ ਬੜਾ ਘੈਂਟ ਆ। ਹੁਣ ਆਹ ਮੌਸਮ ਦੇਖੋ, ਸੁਬਾਹ ਅੱਠ ਵਜੇ ਹਜੇ, ਤੇ ਅੱਜ ਸਾਰਾ ਮਸ਼ੀਨ ਦਾ ਓਕੇ ਕਰ ਦੇਣਾ ਕੰਮ। ਬਲੇਡ ਅੱਧੇ ਰਹਿੰਦੇ ਬਦਲਣ ਵਾਲੇ, ਉਹ ਬਦਲ ਦੇਣੇ। ਤੇ ਬਾਕੀ ਚੱਲ ਇੱਥੇ ਬੰਦਾ ਬੇਫਿਕਰ ਹੋ ਕੇ ਜੇ ਲੱਗੇ ਰਹਿੰਦਾ, ਘਰੇ ਸੌ ਬੰਦਾ ਸੰਗ ਸ਼ਰਮ ਮੰਨਦਾ ਨਾ। ਆਹ ਨਾ ਜਿਹੜੀ ਸਰੋਂ ਆਪਣੀ, ਇਹ ਨਵਾਂ ਬੀਜ ਆਇਆ, ਪਤਾ ਨਹੀਂ ਕਿਹੜੀ ਸੀ। ਤੇ ਆਹ ਦੇਖੋ ਤੋਤਿਆਂ ਦੀ ਬਰਸਾਤ ਦੇਖੋ ਇਹਨਾਂ ਤੇ ਹੁੰਦੀ, ਤੇ ਤੋਤੇ ਟੁੱਕਣੋਂ ਨਹੀਂ ਹਟਦੇ ਸੀਗੇ। ਹਾਂ, ਹਜੇ ਤਾਂ ਸੁਬਾਹ ਤਾਂ ਘੱਟ ਆ, ਤੇ ਇਹ ਨਵਾਂ ਬੀਜ ਚੱਲਿਆ, ਕੋਈ ਦੂਜਾ ਸਾਲ ਹੀ ਹੈ ਇਹ ਬੀਜ ਦਾ। ਤੇ ਇਹਦੇ ਤੇ ਹੁਣ ਇਹਦੇ ਡਰ 'ਚ ਹੀ ਥੋੜ੍ਹੀ ਜਿਹੀ ਭੁਰਾ ਪਹਿਲਾਂ ਹੀ ਵੱਢੀ ਜਾਂਦੇ, ਲਵੀ ਵਾਤੀ ਚੰਗੀ ਹੁੰਦੀ ਆਉਂਦਾ। ਤੇ ਇਹਨਾਂ ਨੇ ਸ਼ੱਕੀ ਕਰ ਲਿਆ ਇੱਥੇ ਜਿਹੜਾ ਨਾਲ ਦੇ ਘਰ ਵਾਲੇ ਆਪਣੇ, ਇਹਨਾਂ ਨੇ ਪਟਾਸ਼ਾਂ ਚਲਾਇਆ ਕਰਨ, ਪਟਾਕੇ ਵਾਲੀ ਪਟਾਸ਼ ਹੁੰਦੀ ਜਿਹੜੀ ਬਰੂਦ ਜਿਹਾ ਪਾ ਕੇ ਚਲਾਉਣੇ ਹਨਾ, ਪਟਾਕੇ ਚਲਾਇਆ ਕਰਨ, ਪਰ ਇਹ ਫੇਰ ਨਹੀਂ ਹਟਦੇ। ਉਹ ਦੇਖੋ ਤੁਸੀਂ ਗਰਦ ਦੇਖ ਉੱਠਦੀ ਆਉਂਦੀ ਸੁਬਾਹ ਹੀ। ਆਹ ਕਣਕ ਆਪਣੀ ਇੰਨੀ ਕੁ ਡਿੱਗੀ ਆ, ਉਹ ਤਿੰਨ ਸੌ ਤਿੰਨ ਆ, ਜ਼ਿਆਦਾ ਖੱਟੀ ਜਿਹੀ ਹੋਈ ਆਉਂਦੀ, ਇਹ ਦੋ ਸੌ ਬਾਈ ਡਿੱਗੀ ਆ। ਤੇ ਲੈ ਸੱਜਣ ਵੀਰੋ, ਸਿੱਧਾ ਹੀ ਲਾ ਦੇ, ਸਿੱਧਾ ਹੀ ਲਾ ਦੇ।
ਚੱਲ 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 ਚੱਲ, ਡੈ ਪਕੜ ਮੈਲਡੋ ਮੈਲਡੀ ਅਨਬਾਕਸਿੰਗ ਕਰ ਦੇ ਇਹਦੀ।
ਹੌਲਾ ਹੀ ਆ ਕੰਮ।
ਪਕੜੋ ਵੀ ਮੇਰੇ ਵੀਰੋ, ਨਿਕਲਿਆ ਸਿਸਟਮ ਸਾਰਾ। ਇਹਦੇ ਬਿਨਾ ਸਰਦਾ ਵੀ ਸੀਗਾ, ਪਰ ਆਪਾਂ ਤਾਂ ਉਹੀ ਚੱਲ ਸਵਾਦ ਜਿਹਾ ਲੈਣ ਮਾਰੇ ਨੇ ਵੀ ਚੱਲ ਕੋਈ ਗੱਲ ਨਹੀਂ ਯਾਰ, ਮੰਗਾਈਏ ਤਾਂ ਸਹੀ। ਮੀਟਰ ਜਿਹਾ ਬਿੱਲ ਬੁੱਲ ਪੂਰਾ ਕੱਟ ਕੇ ਦਿੱਤਾ ਯਾਰ। ਅੱਗੇ ਕਦੇ ਮੈਂ ਬਿੱਲ ਵੇਖਿਆ ਹੀ ਨਹੀਂ, ਘਣੀ ਦਾ ਆਇਆ ਹੀ ਪਹਿਲੀ ਵਾਰੀ ਇਹ ਬਿੱਲ ਹੀ ਪਹਿਲੀ ਵਾਰੀ ਆਇਆ।
ਹੂੰ, ਬਿੱਲ ਪਹਿਲੀ ਵਾਰੀ ਆਇਆ।
ਚੀਜ਼ ਤਾਂ ਆਪਣੀ ਮਹੀਨੇ 'ਚ ਚੌਥੀ ਹੋ ਗਈ ਐਂ ਤਾਂ, ਪਰ ਬਿੱਲ ਮੈਂ ਫਸਟ ਟਾਈਮ ਦੇਖ ਰਿਹਾ। ਲਓ ਜੀ, ਲੈ ਪੈਕਿੰਗ ਪੂਰੀ ਆ ਯਾਰ,
ਲੈ
ਗੱਲਬਾਤ ਓਕੇ ਹੋਈ ਪਈ ਹੈ। ਠੀਕ ਹੈ ਯਾਰ, ਛੋਟਾ ਹੀ ਬੜਾ ਹੁੰਦਾ ਨਾ ਹੱਥਾਂ 'ਚ, ਲੋਕਾਂ ਦੇ ਵੀਡੀਓ 'ਚ ਤਾਂ ਵਾਹਵਾ ਲੱਗਦਾ ਹੁੰਦਾ। ਓਹ ਆਹ ਬੈਟਰੀ ਯਾਦ ਆ?
ਯਾਦ ਆ ਪੂਰੀ ਯਾਦ।
ਯਾਦ ਆ ਨਾ, ਛੋਟੇ ਹੁੰਦੇ ਦੂਜੀ ਹੁੰਦੀ ਜਮੈਂਟਰੀ ਜਿਹੀ ਵਾਲੀ ਹਨਾ।
ਮੋਟਰਾਂ ਮਾਟਰਾਂ ਯਾ ਵਾ ਕਰੀ ਜਾਣੇ।
ਹਾਂ, ਬੈਟਰੀ ਇੱਕ ਉਹ ਆਉਂਦੀ ਹੁੰਦੀ ਸੀ ਉਹਦੀ ਜਮੈਂਟਰੀ ਟਾਈਪ ਟਾਰਚ ਆਉਂਦੀ ਹੁੰਦੀ ਸੀ ਉਹ।
ਟਾਰਚ ਆਉਂਦੀ ਸੀ, ਉਹਦੇ ਚ ਹੁੰਦੀ ਸੀ।
ਹਾਂ, ਉਹਦੇ 'ਚ ਹੁੰਦੀ ਸੀ। ਹਾਂ ਠੀਕ ਹੈ ਯਾਰ। ਫਿਲਹਾਲ ਇਹ ਮੈਨੂੰ ਲੱਗਦਾ ਖਾਲੀ ਹੋਣਾ ਹਨਾ, ਬੈਟਰੀ ਬਾਹਰ ਹੀ ਦਿੱਤੀ ਹੋਣੀ। ਹੂੰ
ਪਹਿਲਾਂ ਇਹਦੇ ਨਾਲ ਲਾ।
ਸਤਨਾਮ ਸੱਚੇ ਪਾਤਸ਼ਾਹ। ਪਰ ਹੁਣ ਇਹਨੂੰ ਆਪਾਂ ਦੇਣੇ ਚੈੱਕ ਕਰਕੇ ਮੀਟਰ। ਇਹ ਇੱਕ ਹਜ਼ਾਰ ਤੇ ਛਿਆਲੀ ਰੁਪਈਆਂ ਦਾ ਪਿਆ ਆਪਾਂ ਨੂੰ ਐਮਾਜ਼ੋਨ ਤੇ। ਬਿੱਲ ਤੇ ਤੁਹਾਨੂੰ ਦਿਖਾਉਣਾ ਭੁੱਲ ਗਏ। ਤੇ ਜਿਹੜਾ ਚੰਗੇ ਵਾਲਾ ਹੁੰਦਾ, ਇਹ ਕਹਿੰਦੇ ਇਹੀ ਚੰਗਾ ਹੁੰਦਾ। ਜਿਹੜਾ ਪੀ ਬੀ ਜ਼ੀਰੋ ਚਾਰ ਵਾਲਾ ਬੇਲੀ ਆਪਣਾ ਰਾਮੇ ਵਾਲਾ, ਉਹਨੇ ਕਿਹਾ ਹੁੰਦਾ ਆਹ ਵਧੀਆ ਹੁੰਦਾ, ਬੈਸਟ ਕੁਆਲਿਟੀ ਦਾ। ਚੱਲ ਹੁਣ ਕਿਹੜਾ ਕਰਦੇ ਬੰਦ ਕੋਈ ਇੰਨਾ ਕੰਡਾ ਆ ਆਉਂਦੀ ਇਹਦੇ ਨਾਲ ਟੇਪ ਜੀ, ਇਹਨੂੰ ਇਹਨੇ ਉਹ ਕਰਨਾ ਹੁੰਦਾ ਫੋਕਸ। ਜੇ ਇਹ ਖਤਮ ਹੋ ਜੇ, ਵੈਸੇ ਤਾਂ ਬਹੁਤ ਆ, ਚੱਲ ਗਵਾਚ ਜੇ ਕਿਸੇ ਵੀ ਕਾਰਨ ਕਿਵੇਂ ਕਹਿ ਲਓ, ਤਾਂ ਉਦੋਂ ਬਾਅਦ ਆਪਾਂ ਚਿੱਟੀ ਜਿਹੜੀ ਟੇਪ ਹੁੰਦੀ ਆ ਆਪਣੀ ਬਿਜਲੀ ਦੇ ਕੰਮਾਂ 'ਚ ਵਰਤਦੇ, ਉਹ ਵੀ ਵਰਤ ਸਕਦੇ, ਉਹਦੇ ਤੇ ਵੀ ਫੋਕਸ ਕਰ ਲੈਂਦਾ।
ਇਹ ਝਗੜਾ ਰੀਨ।
ਲੈ ਬਈ ਆਹ ਲਾ ਦਾ ਇੱਥੇ, ਤਿੱਤਰ ਹੋ ਜਾ ਤੂੰ ਜਾਣਾ ਦਾ ਜਾਵਾ ਆਹਿਸਤੇ ਆਹਿਸਤੇ। ਆ ਲੱਗੇ ਲੁੱਗੇ ਨਾ ਆਪਾਂ ਕਿਹੜਾ ਚੈੱਕ ਕਰੀ ਆ। ਵੇਖੋ ਚਾਰ ਚੁਫੇਰੇ ਗਰੀਬ ਗੁਰਬੇ। ਸਤਨਾਮ। ਓ ਓ ਆਹ ਹੀ ਕਰਦੀ ਆ ਇਹ। ਆਹੋ।
ਮਸ਼ੀਨ ਦੇ ਨਾ ਬਲੇਡ ਅੱਧੇ ਪਾਏ ਆ ਥ੍ਰੈਸ਼ਰ ਦੇ, ਤੇ ਥ੍ਰੈਸ਼ਰ ਕਰਕੇ ਝੋਲਾ ਮਾਰਦੀ, ਟੈਕ ਕੇ ਨਹੀਂ ਚੱਲਦੀ, ਤਾਂ ਹੀ ਨੱਚੀ ਜਾਂਦੀ ਤਾਂ ਚੱਕੀ। ਨਾਲੇ ਆਪਾਂ ਗਰੀਬੋ ਮਾੜਾ ਮੋੜ ਖੜਕਾ ਤਾਂ ਵੇਖਣੇ, ਨਵੇਂ ਬਲੇਡ ਸੀ, ਭਾਵੇਂ ਜਾਲ ਦੇ ਨਾਲ ਲੱਗੀ ਜਾਂਦੇ ਹੁੰਦੇ। ਕੇਰਾਂ ਬਲੇਡ ਆਪਾਂ ਪੂਰੇ ਕਰ ਗਏ ਤੇ ਫੇਰ ਇਹਦੇ ਚ ਵਜਨ ਇੱਕੋ ਜਿਹਾ ਹੋਊਗਾ ਮੇਰੇ ਹਿਸਾਬ ਚ, ਤਾਂ ਨੱਚਦੀ ਹੋਊਗੀ ਇਹ।
ਜੌਨ ਜੂਆ ਨਹੀਂ ਕਿਸੇ ਦੇ ਲਾਗੇ ਵੇਖ।
ਇਹ ਤਾਂ ਨੱਚਣ ਹੀ ਲੱਗ ਗਈ। ਚਲਾ ਫੇਰ ਟੈਸਟਿੰਗ ਕਰਦੇ ਆਪਾਂ, ਚਲੋ ਬਹਿ ਜਾਓ ਕਰਾਂ। ਲੈ ਬਈ ਆ ਨਿਆਰਾ ਜਿਹੜਾ ਹੁਣ ਤਿੰਨ ਲੈਣਾ ਬਦਲੀਆਂ ਤੇ ਰੋਟੀ ਆ ਗਈ। ਓਏ ਹੋਏ, ਕੀ ਆਣਾ
ਉਹ ਉਹੀ ਗੱਲ।
ਮਿੱਤਰ ਪਿਆਰਿਓ, ਬਲੇਡ ਤਾਂ ਗਏ ਬਦਲੇ, ਦੋ ਬਲੇਡ ਦੇ ਨਾਟ ਘਟ ਗਏ ਤੇ ਉਹ ਉਦੋਂ ਬਾਅਦ ਪਾਵਾਂਗੇ। ਹੁਣ ਫਿਲਹਾਲ ਇਹਨੂੰ ਕਰਾਂਗੇ ਚੈੱਕ, ਉਸ ਤੋਂ ਪਹਿਲਾਂ ਮਾਰਾਂਗੇ ਦਸ ਮਿੰਟ ਰੈਸਟ। ਦੋ ਘੰਟੇ ਪੂਰੇ ਲਾਏ ਆ, ਅੱਧਾ ਥ੍ਰੈਸ਼ਰ ਬਦਲਣ ਵਾਲਾ ਸੀ, ਅੱਧਾ ਬਦਲਤਾ ਨਾ, ਕਦੋਂ ਜ਼ਿਆਦਾ ਹੀ ਸੀ,
ਹੂੰ, ਉਦੋਂ ਜ਼ਿਆਦਾ ਰਹਿੰਦਾ ਸੀ।
ਅੱਧੋ ਜ਼ਿਆਦਾ ਹੀ ਰਹਿੰਦਾ ਸੀ। ਤੇ ਹੁਣ ਚਾਹ ਚੂ ਪੀ ਕੇ ਬੈਲਟਾਂ ਸੈੱਟ ਕਰ ਗਿਆ, ਬੈਲਟਾਂ ਗਲਤ ਚੜਾਈਆਂ ਪਈਆਂ।
ਇੱਕ ਪੁਲੀਆਂ ਬੈਲਟਾਂ ਸੈੱਟ ਕਰਨੀਆਂ ਹੁਣ।
ਆ ਜਾ ਸ਼ੇਰਾ, ਪੈ ਜਾ ਕਰਾਂ ਦਸ ਮਿੰਟ। ਆ ਯਾਰ ਜਿਹੜਾ ਸਰਗਣ ਯਾਰ ਟਾਹਲੀਆਂ ਵਾਲਾ, ਐਂਡ ਗੱਲ ਤੋਂ ਐਂਡ ਗੱਲਬਾਤ ਇਹ ਵੀ ਸੱਜਣ ਪਿਆਰੋ, ਆ ਤਿੰਨ ਕੁ ਲਾਈਨਾਂ ਦੇ ਵਿੱਚੋਂ ਪਾਸੇ ਬਦਲਤੇ ਪਾਇਨੀਅਰ ਦੇ, ਪਿਛਲੇ ਸਾਲ ਪਾਏ ਸੀ, ਐਤਕੀ ਔਰਬਿਟ ਦੇ ਤੇ ਸਾਨੀ ਸਟੈਂਡਰਡ ਦੇ ਅੱਧੇ ਅੱਧੇ ਬਲੇਡ ਪਾਏ ਆ। ਇਹ ਚੈੱਕ ਕਰਦੇ ਰਹਾਂਗੇ ਕਿਹੜਾ ਜ਼ਿਆਦਾ ਵਧੀਆ ਚੱਲਿਆ ਤੇ ਕਿਹੜਾ ਘੱਟ ਚੱਲਿਆ। ਤੇ ਬਾਕੀ ਮੁੰਡਾ ਮਾਰ ਲਾ ਨਿਗਾਹ ਥੱਲੇ, ਕੰਘੀ ਤਾਂ ਹੈ ਨਹੀਂ ਵੈਸੇ, ਜਾਲ ਤੇ ਨਾ ਕੋਈ ਚੀਜ਼ ਪਈ ਹੋਵੇ, ਚਾਬੀ ਪਾਨਾ ਕੋਈ, ਕਿਤੇ ਨਵੇਂ ਬਲੇਟਾਂ ਦੀ ਜੜ ਨਿਕਲ ਜੇ।
ਨੋ ਨੋ।
ਤੇ ਮੇਰਾ ਵੀਰ ਪਾ ਦੇ ਗੇੜਾ ਕਰ। ਤੇ ਟਾਈਕੋਮੀਟਰ ਵੀ ਆਪਾਂ ਨਾਲ ਦੀ ਨਾਲ ਹੀ ਚੈੱਕ ਕਰ ਲੈਣਾ ਹੁਣ। ਇੱਥੇ ਲਾਈ ਬੈਠਾ ਮੈਂ ਸ਼ਨਾਨੀ, ਸ਼ਨਾਨੀ ਲਾਈ ਬੈਠਾ ਨਾ ਮੈਂ।
ਹੂੰ।
ਚੱਲ ਬਈ
ਤੇ
ਹੁਣ ਇਹਨਾਂ ਨਾਲ ਨਾ ਖੇਡੀ ਜਾ ਤਾਂ ਡਿੱਗੀ ਜਾਣੇ ਫਲੂਸੜੇ 'ਚ। ਪਾ ਗੇੜਾ ਪਾ, ਚੱਲ ਲੈ ਵਾਹਿਗੁਰੂ ਦਾ ਨਾਂ।
ਚੱਲ ਜੱਟ ਲੱਦ ਗਏ।
ਉਹ ਗੁਰਤੇਜ ਨੂੰ ਕਹਿ ਕਿਲੋ ਚੌਲ ਬਣਾ ਕੇ ਲਿਆ ਮਿੱਠੇ। ਉਹ ਅੱਧੇ ਪਲੇਟਾਂ ਕਰਕੇ ਐ ਨੱਚਦੀ ਸੀ, ਪੂਰਾ ਧੜਕਾ ਦਿੰਦੀ ਸੀ ਮਸ਼ੀਨ। ਵੇਖ ਲਓ, ਐ ਬੈਲੈਂਸ ਨਹੀਂ ਨਾ ਬਣਦਾ ਫਿਰ ਅਕਸਰ ਤੇ ਥ੍ਰੈਸ਼ਰ ਦਾ। ਹੁਣ ਦੇਖੋ ਤੁਸੀਂ, ਹੋਰ ਸਿੱਧੀ ਕਰ ਲਾ। ਓਕੇ ਆ। ਹੁਣ ਵੇਖ, ਦਿੱਤਾ ਮਸ਼ੀਨ ਨੇ ਕੋਈ ਵਾਈਬ੍ਰੇਸ਼ਨ? ਜਮਾਂ ਦਾਣੇ ਤੇ ਕੰਮ। ਮੈਂ ਟਾਪਾ ਲਾ ਲਿਆ, ਖੜ ਜਾ।
ਮੈਂ ਬੰਦ ਕਰਦਾ।
ਓਕੇ ਜਾਨ।
ਨੌ ਸੌ ਨੌ ਚੱਕਰ ਬਣੀ ਜਾਂਦਾ। ਕਿੰਨੇ ਚੱਕਰਾਂ ਦਾ ਚੱਕਰ ਥੋੜੇ ਜਿਹੇ ਜ਼ਿਆਦੇ ਆ, ਪੁਲੀ ਛੋਟੀ ਕਰਨ ਵਾਲੀ ਆ, ਪਰ ਆਪਾਂ ਬਾਰਾਂ ਨੌ ਤੇ ਚਲਾਈ ਗਏ, ਫਿਰ ਥੋੜੇ ਜਿਹੇ ਜ਼ਿਆਦੇ ਆ ਚੱਕਰ। ਲੈ ਵੀ ਹੁਣ ਆਪਾਂ ਹੈਗੇ ਇੱਥੇ ਸੜਕਾਂ ਤੇ ਪਾ ਕੇ ਛੱਡਾਂਗੇ, ਕਿਉਂਕਿ ਰੇਸ ਆਪਣੀ ਬੰਨੀ ਵੀ ਹੈ।
ਲੈ ਮਿੱਤਰੋ, ਨੌ ਸੌ ਦੋ ਚੱਕਰ ਬਣ ਜਾਂਦੇ ਆ ਸਤਾਰਾਂ ਅਠਾਰਾਂ ਸੌ ਚੱਕਰ ਤੇ, ਸੋਲਾਂ ਸੌ ਚੱਕਰ ਤੇ ਇਹਦੇ ਬਣ ਜਾਂਦੇ ਆ ਅੱਠ ਸੌ ਪੱਚੀ ਅਠਾਈ ਚੱਕਰ, ਜਿੱਦਾਂ ਤੁਸੀਂ ਹੁਣ ਵੀਡੀਓ ਦੇ ਵਿੱਚ ਦੇਖਿਆ। ਤਾਂ ਇਹ ਸੋਲਾਂ ਸੌ ਤੇ ਜਿਹੜਾ ਸਹੀ ਚਲਾਉਣ ਦਾ ਟਰੈਕਟਰ ਦਾ ਫਾਇਦਾ ਵੀ ਸੋਲਾਂ ਸੌ ਚੱਕਰ ਤੇ ਜਾਣੀ ਇਹਦੇ ਪੂਰੇ ਚੱਕਰ ਬਣ ਜਾਂਦੇ ਆ ਅੱਠ ਸੌ ਪੱਚੀ ਛੱਬੀ। ਤੇ ਬਾਕੀ ਕੋਈ ਨਹੀਂ, ਅੱਗੇ ਐਕਸਪੈਰੀਮੈਂਟ ਤੁਹਾਨੂੰ ਦਿਖਾਉਂਦੇ ਰਵਾਂਗੇ। ਫਿਲਹਾਲ ਇਹਨੂੰ ਅਸੀਂ ਗਰੀਸ ਗੱਪਾ ਕਰਦੇ। ਰੈਮ ਆ ਚੁੱਕੇ ਆ ਘਰੇ ਕਾਰ ਤੇ ਆਪਣੇ। ਲਿਆ ਲਿਆ ਵੀਰ, ਲਿਆ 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 ਲਿਆ, ਸ਼ਾਬਾਸ਼।
ਹਾਂ ਹਾਂ, ਕਾਲਾ ਲਫਾਫਾ ਵੀ ਦੇਣਾ।
ਇਹ ਸਵਿਫਟ ਤੇ ਤਾਂ ਨਹੀਂ ਆਉਣੇ ਸੀ?
ਨਹੀਂ ਹੁੰਦੇ।
ਅਸੀਂ ਸਵਿਫਟ ਤੇ ਲਿਆਉਣ ਨੂੰ ਫਿਰਦੇ ਵਿੱਚ ਦੋ ਤਿੰਨ ਜਾਣੇ, ਇੱਕ ਦਿਨ ਤੁਰਨ ਦੀ ਤਿਆਰੀ ਸਾਡੀ ਮਲੋਟ ਨੂੰ, ਅਸੀਂ ਇਹ ਲਿਆਉਣੇ ਆ ਉੱਥੋਂ ਜਾ ਕੇ। ਲੈ ਵੀ ਮਿੱਤਰੋ, ਸੋਨਾਲੀਕਾ ਵਾਲੇ ਰੈਮ ਆ ਚੁੱਕੇ ਆ। ਇਹ ਰੰਗ ਕਰਾ ਦਾਂਗੇ ਪਹਿਲਾਂ ਆਪਾਂ, ਪਰ ਕੱਸ ਕੇ ਕਰਾਵਾਂਗੇ ਜਾਂ ਆ ਪਲੇਟਾਂ ਕੱਸ ਕੇ ਕਰਾਵਾਂਗੇ। ਤੇ ਅਠਾਰਾਂ ਵਾਲੇ ਹੁਣ ਲਾ ਦਿਆਂਗੇ। ਆਹ ਦੇਖੋ ਅਠਾਰਾਂ ਵਾਲਿਆਂ ਦਾ ਚੱਕਰ ਪਿਆ। ਮਿੱਤਰੋ ਕਹਿੰਦੇ ਕੰਡੇ ਵਾਲੀ ਚਾਹ ਬਣਾ ਦੀ ਸਪੈਸ਼ਲ ਬੰਦਿਆਂ ਵਾਸਤੇ, ਬੰਦਿਆਂ ਵਾਸਤੇ ਕੀ ਆਪਦੇ ਵਾਸਤੇ। ਤੇ ਆਹ ਝੋਲਿਆਂ ਬਣਾ ਦਹਿਸ਼ਤ ਨਹੀਂ ਪੈਂਦੀ। ਲੈ ਵੀ ਅੱਜ ਫੇਰ ਖੇਤ ਹੀ ਚੱਲਦੇ ਆ ਛਾਵੇਂ ਕੰਮ। ਇੰਨਾ ਡਰੀ ਕਾਹਦਾ ਜਾਣਾ? ਕਣਕਾਂ ਤਾਂ ਆਪਣੇ ਖੱਟੀਆਂ ਹੋ ਚੱਲੀਆਂ, ਤੇ ਕਦੋਂ ਜਾਵਾਂਗੇ ਤੇ ਕਦੋਂ ਬਣਾਵਾਂਗੇ ਕਿਤੇ ਤੇ ਕਦੋਂ ਪੂਰਾ ਲਾਵਾਂਗੇ। ਸਰੋਂ ਸਰੋਂ ਕਹਿੰਦੇ ਰੱਖਤੀ ਕੋਠੇ ਕੋਲੇ।
ਖਾਣ ਪੀਣ ਵਾਲਾ ਬੰਦਾ ਹੋਵੇ ਉਹਨੂੰ।
ਹਜੇ ਤਾਂ ਛਾਵੇਂ ਆ, ਜੇ ਘਰੇ ਹੁੰਦੇ ਧੁੱਪੇ, ਸ਼ੈੱਡਾਂ ਦੀ ਧੁੱਪ ਉਹਦੇ ਸੇਕ 'ਚ ਤਾਂ ਬੁਰੇ ਹਾਲ ਹੀ ਹੋ ਜਾਣੇ। ਹਜੇ ਤਾਂ ਖੇਤ ਜੰਜਾਰਾ ਆ ਰਿਹਾ। ਭਾਰਤ ਸੈਣ ਲਾਂਭਾ ਨਾ ਆ ਜੇ ਕੋਈ, ਇੱਥੋਂ ਥੋੜੀ ਤਾਂ ਚੱਕਤੀ ਆਪਾਂ।
ਨਹੀਂ ਨਹੀਂ, ਹੋਰ ਮਹੀਨਿਆਂ ਦੀ ਵੀ ਬਣਾਈ ਨਾ।
ਲੈ ਫੋਰਮੈਨ ਤਾਂ ਯਾਰ ਸਾਰੇ ਮਾਰ ਹੋ ਗਏ। ਫੋਰਮੈਨ ਤਾਂ ਫੋਰਮੈਨ ਤਾਂ ਬੰਦੇ ਆਪਾਂ ਨੂੰ ਪੂਰੇ ਜਾਣਨ ਲੱਗ ਗਏ ਵਿਚਾਰੇ। ਕਹਿੰਦੇ ਯਾਰ ਤੇਰੇ ਕਰ ਲਈਦਾ।
ਹਾਂ, ਹੋਰ ਕੋਈ ਨਸ਼ਾ ਮਾਫ ਨਹੀਂ, ਨਾ ਕੋਈ ਪੋਸਟ ਨਾ ਕੋਈ।
ਅੱਠ ਖਾ ਕੇ ਤੇ ਨੀਂਦ ਤੀ ਚੜਦੀ ਹੁਣ ਤਾਂ, ਉੱਤੋਂ ਪੀਤੀ ਚਾਹ।
ਨਹੀਂ ਕੀ ਕਰਨੀ ਆ, ਮੈਂ ਇਹਦੇ ਵਿੱਚ ਕੱਢੋ ਮੋਰੀਆਂ ਤੇ।
ਐਂ ਤਾਂ ਜੋ ਲੱਗ ਗਏ ਫੇਰ ਉਹੀ ਕੁਛ ਹੋ ਜਾਣਾ। ਉਹਨਾਂ ਟਾਈਮ ਕਿਰਾ ਰੋਟੀ ਖਾ ਕੇ ਜ਼ਿਆਦੇ ਖੇਤ ਸਵਾਦ ਵਾਲੀ ਲੱਗਦੀ ਨਾ ਰੋਟੀ ਮੈਨੂੰ ਤਾਂ, ਮੈਂ ਤਾਂ ਫੈਨ ਹੀ ਆ ਇਹ ਚੀਜ਼ ਦਾ। ਨਹੀਂ ਅੱਜ ਨੂੰ ਕੈਨੇਡਾ ਅਮਰੀਕਾ ਬੈਠੇ ਹੋ ਸਕਦੇ ਆਪਾਂ, ਜੇ ਆਹ ਸਵਾਦ ਨਾ ਪਿਆ ਹੁੰਦਾ ਖੇਤ ਚਾਹ ਰੋਟੀ ਦਾ। ਰੋਟੀ ਦੇ ਸਵਾਦ ਪਿੱਛੇ ਤੁਰੇ ਫਿਰਦੇ ਆ। ਰੋਟੀ ਦਾ ਆਨੰਦ ਜਦੋਂ ਇੱਥੇ ਆ ਰਿਹਾ ਆਪਾਂ ਨੂੰ ਤੇ ਆਪਾਂ ਨੂੰ ਕੀ ਲੋੜ ਹੈ।
ਡਾਲੇ ਰਹਿ ਜਾਣਗੇ ਮਿੱਤਰੋ ਅੱਜ ਕੱਲ੍ਹ। ਇੱਕ ਆ ਰਿਹਾ, ਇੱਕ ਉਹ ਉੱਥੇ ਪਿਆ। ਛੇ ਵੱਜ ਗਏ ਬਾਬਿਓ, ਕਿਉਂਕਿ ਨਟ ਪੁਰਾਣੇ ਖੋਲ੍ਹਣ ਵਾਲੇ ਸੀ ਤਾਂ ਡੇਢ ਦਿਨ 'ਚ ਜਾਲੀ ਲੱਗੂਗੀ। ਸਵੇਰੇ ਡਾਲੇ ਰਹਿ ਗਏ ਦੋ ਬਸ। ਛੱਤ ਅੱਜ ਕੰਪਲੀਟ ਕਰ ਦਿਆਂਗੇ ਤਕਰੀਬਨ। ਨਟ ਬਹੁਤ ਬਣ ਜਾਂਦੇ ਨਾ, ਬਰੀਕ ਆਵੇ ਨਟ ਤਾਂ ਪੁਰਾਣੇ ਨੇ ਲਹੂ ਪੀੜਾ ਹੁਣ ਮਤਲਬ ਪੁਰਾਣੀ ਫੇਰ ਪਾਈ ਜਾਂਦੇ, ਕਿਉਂਕਿ ਪੁਰਾਣਾ ਨਟ ਖੁੱਲ੍ਹਦਾ ਨਹੀਂ। ਆਮ ਬੰਦਾ ਨਵਾਂ ਨਟ ਪਾ ਦਿੰਦਾ, ਨਵਾਂ ਨਟ ਬਹੁਤ ਜ਼ਿਆਦਾ ਖੁੱਲ੍ਹ ਜਾਂਦੇ, ਮੰਨ ਲਓ ਵੀਹ। ਅਤੇ ਦਿਨ ਇੱਥੇ ਹੀ ਛਿਪ ਗਿਆ। Khet ਸੀ ਜਿਹੜਾ ਇੰਨਾ ਕੰਮ ਨਿਬੜ ਗਿਆ, ਘਰੇ ਹੁੰਦੇ ਤਾਂ ਨਹੀਂ ਨਿਬੜਨਾ ਸੀ। ਘਰਾਂ 'ਚ ਸੇਕ ਹੁੰਦਾ ਪਿੰਡ ਦੇ ਵਿੱਚ। ਬਾਕੀ ਹਜੇ ਰਿਮ ਆਏ ਪਏ, ਟਾਇਰ ਕਸਣੇ ਆ। ਇਹ ਡਰਾਈ ਜਾਂਦੇ ਸਾਨੂੰ ਟਾਇਰ ਹੁਣ ਇਹਨਾਂ ਨੇ। ਅਤੇ ਹਜੇ ਜਿਹੜਾ ਆਪਣਾ ਆਹ ਪ੍ਰੋਜੈਕਟ ਸੀ ਇਹ ਵੀ ਫੇਲ ਹੋਇਆ ਵਾ। ਇਹਨੂੰ ਭਰੋਸਾ ਇਹਦੇ 'ਤੇ ਨਹੀਂ ਕਰਿਆ ਵੀ ਥੱਲੋਂ ਟਰੈਕਟਰ ਤੇਲ ਚੱਕੂ ਕਿ ਨਾ ਚੱਕੂ, ਤਾਂ ਕਰਕੇ ਹੁਣ ਮੋਟਰ ਲਿਆਉਣੀ ਆ ਆਪਾਂ ਪੀ ਵੀ ਜ਼ੀਰੋ ਚਾਰ ਵਾਲੇ ਤੋਂ, ਮਿੱਤਰ ਤੋਂ ਆਪਣੇ ਤੋਂ। ਉਹ ਵਿਚਾਰਾ ਦਾ ਪਈ ਆ ਬਈ ਆ ਜਾ ਜੋ ਮਰਜ਼ੀ, ਹੁਣ ਆਪਦਾ ਨਹੀਂ ਟਾਈਮ ਲੱਗ ਰਿਹਾ। ਉੱਧਰੋਂ ਆਹ ਸਰ੍ਹੋਂ ਵਾਲਾ ਬੀਜ ਕੇ ਜਾਣਾ ਅਤੇ ਪਰਸੋਂ ਤੁਰਨ ਦਾ ਇਰਾਦਾ। ਮਾੜਾ ਰਾਜਸਥਾਨ ਉਹਨੇ ਪੰਜ ਸੱਤ ਦਿਨ ਹੀ ਲਾ ਹੀ ਜਾਵੇ। ਵੈਸੇ ਤਾਂ ਆਪਣੇ ਵੀ ਕਣਕਾਂ ਆ ਚੱਲੀਆਂ, ਪਰ ਜਿਹੜੇ ਪੰਜ ਚਾਰ ਦਿਨ ਲੱਗਦੇ ਕੋਈ ਹਰਜ ਨਹੀਂ। ਹੁਣ ਇਹਦੇ 'ਚ ਸਵੇਰੇ ਰੂਟਾਵੇਟਰ ਮਾਰ ਕੇ ਦੂਹਰਾ ਰੌਣੀ ਕਰ ਦੇਣੀ ਆ, ਫਿਰ ਪੱਠੇ ਬੀਜੇ, ਚੱਲ ਵੇਖੀ ਜਾਊ, ਬਾਅਦ 'ਚ ਬੀਜ ਦਿਆਂਗੇ। ਆਹ ਆਪਣਾ ਮੱਕ ਇਹ ਉੱਥੇ ਦੂਜਾ ਮੱਕ ਆ ਉਹ, ਉਹਦੇ 'ਤੇ ਵੀ ਸਵੇਰੇ ਪਾਣੀ ਲਾ ਕੇ ਸਪਰੇਅ ਰੇ ਕਰਕੇ ਓਕੇ ਹੋ ਗਏ, ਫਿਰ ਗੱਡੀ ਖਿੱਚ ਦੇਣੀ ਆਪਾਂ। ਇੰਨਾ ਫੀਲ ਹੁੰਦਾ ਨਾ ਜਦੋਂ ਐਂ Khet ਕੋਈ ਕੰਮ ਕਰਦੇ ਆ ਵੀ Khet ਘਰ ਹੋਵੇ ਯਾਰ। ਬਸ ਪਿੰਡ 'ਚ ਘਰ, ਪਿੰਡ 'ਚ ਵੀ ਚਲੋ ਵਧੀਆ ਸਰਦਾਰੀ ਭਾਈਚਾਰਾ ਹੁੰਦਾ, ਪਰ ਖੇਤਾਂ ਦੇ ਵਿੱਚ ਵਾਤਾਵਰਨ ਦੀ ਬਾਹਲੀ ਘੈਂਟ ਉਹ ਬੰਦੇ ਨੂੰ ਫੀਲ ਬੰਦਾ ਲੈ ਸਕਦਾ ਹੈ। ਜਿਵੇਂ ਸੁਬਾਹ ਸੁਬਾਹ ਖੇਤਾਂ ਦੀ ਬੰਦਾ ਰੋਜ਼ਾਨਾ ਸੈਰ ਵੈਰ ਕਰ ਸਕਦਾ। ਪਿੰਡ ਦੇ ਵਿੱਚੋਂ ਚਲੋ ਬੰਦਾ ਫੇਰ ਵੀ ਨਹੀਂ ਓਨਾ ਬਾਹਰ ਜਾਂਦਾ, ਇੱਥੇ ਡੇਲੀ ਫਰੈਸ਼ ਹਵਾ ਮਿਲਣੀ ਹੈ ਨਾ। ਦੂਜੇ ਨੰਬਰ 'ਤੇ ਦਰਖਤ ਦਰੁਖਤ ਬਹੁਤ ਹੁੰਦੇ। ਦਰਖਤ ਸਾਡੇ ਏਰੀਏ 'ਚ ਬਈ ਬਹੁਤ ਘੱਟ ਹੈ, ਬਹੁਤ ਬੰਦਿਆਂ ਦੇ ਲਾਂਭੇ ਸਿਰ ਮੱਥੇ ਉਹਨਾਂ ਦੇ, ਪਰ ਹੁਣ ਆਪਾਂ ਕੋਸ਼ਿਸ਼ ਕਰੀਏ ਵੀ ਲਾਈਏ। ਇੱਥੋਂ ਤੁਸੀਂ ਦੇਖੋ ਵੀ ਆਹ ਜੇ ਇੱਥੋਂ ਨੱਕ ਦੀ ਸੇਧ ਨੂੰ ਜਾਈਏ ਨਾ, ਐਂ ਨੱਕ ਦੀ ਸੇਧ ਨੂੰ ਆਪਾਂ ਦੇਖੀਏ ਤਾਂ ਉਹ ਦਸਾਂ ਕਿੱਲਿਆਂ ਦੀ ਲਾਮ 'ਤੇ ਜਾ ਕੇ ਦਰਖਤ ਹੋਊਗਾ। ਆਹ ਆਹ ਐਂ ਦੋ ਕਿੱਲਾ ਚਾਰ ਪੰਜ ਕਿੱਲਿਆਂ ਦੇ ਐਂ ਸਿੱਧੇ ਪਲਾਟ 'ਚ ਵੇਖੀਏ ਤਾਂ ਇੱਥੋਂ ਸੇਧ ਨੂੰ ਵੇਖੀਏ ਜਾਣੀ ਹਾਂ ਦਰਖਤ ਜਮਾਂ ਗਿਣਵੇਂ ਗਿਣਵੇਂ ਹੀ ਆ ਯਾਰ ਸਾਡੇ ਏਰੀਏ 'ਚ। ਮੋਟਰਾਂ ਹੈ ਨਹੀਂ ਨਾ, ਜੇ ਮੋਟਰਾਂ ਹੁਣ ਮੋਟਰਾਂ ਵਾਲੇ ਏਰੀਏ 'ਚ ਹੁੰਦੇ ਦਰਖਤ। ਆਹ ਵੀ ਆਪਾਂ ਹੀ ਬਹਾਲ ਕਰਾਂਗੇ ਤਿੰਨ ਇੱਥੇ। ਇੱਥੇ ਵੀ ਜੇ ਮੈਂ ਫੋਟੋ ਹੋਈ ਤਾਂ ਉੱਤੇ ਲਾਊਂਗਾ ਜ਼ਰੂਰ ਵੀਡੀਓ ਦੇ। ਜਦੋਂ ਵਾਹਨ ਲਿਆ ਸੀ ਇੱਦੋਂ ਪੰਜ ਸਾਲ ਪਹਿਲਾਂ ਇਹ ਠੇਕੇ 'ਤੇ, ਲੈਣ ਲੱਗੇ ਜਾਣੀ। ਉਦੋਂ ਇਕੱਲਾ ਕੋਠਾ ਹੀ ਦੀਂਹਦਾ ਹੁੰਦਾ, ਨਿੱਕੀਆਂ ਨਿੱਕੀਆਂ ਸੀ ਟਾਹਲੀਆਂ ਜਿਹੀਆਂ। ਇਹਨਾਂ ਨੂੰ ਐ ਓਕੇ ਕਰ ਲਿਆ ਜਮਾਂ। ਚਲੋ ਹੁਣ ਸੁੱਖ ਬਣ ਗਿਆ। ਬਾਕੀ ਠੇਕੇ ਵਾਲੇ ਵਾਹਣ ਦਾ ਪਤਾ ਕੋਈ ਨਹੀਂ ਹੁੰਦਾ, ਐਤਕੀ ਆਪਣੇ ਕੋਲੇ ਗਾਂਹ ਨੂੰ ਕਈ ਵਾਰੀ ਕੋਈ ਹੋਰ ਵੀ ਲੈ ਜਾਂਦਾ ਕੱਸ ਪਾ ਕੇ। ਵੈਸੇ ਪੈਸਿਆਂ ਦੇ ਮੂੰਹ ਨੂੰ ਬੰਦੇ ਨਹੀਂ ਹਿੱਲੇ ਆਪਣੇ ਤੋਂ ਵਧੀਆ, ਆਪਾਂ ਹੀ ਮੂੰਹੋਂ ਮੰਗੇ ਪੈਸੇ ਦੇ ਦਈਦੇ। ਰੇਟ ਦੱਸੀ ਦਾ ਤਰਾਸੀ ਹਜ਼ਾਰ ਨੂੰ ਲਈ ਆ ਇਹ ਜ਼ਮੀਨ ਆਪਾਂ। ਇਹ ਏਰੀਏ ਦਾ ਸਾਡੇ ਦਾ ਰੇਟ ਹੀ ਇਹ, ਕਿਉਂਕਿ ਆਸੇ ਪਾਸੇ ਦੇ ਬੰਦੇ ਵਧਾਉਂਦੇ ਆ ਸਾਡੇ। ਜੇ ਵਾਹਣਾਂ ਨੂੰ ਸਾਡੀਆਂ ਜ਼ਮੀਨਾਂ ਦਾ ਕੋਈ ਰੇਟ ਠੇਕਾ ਨਜਾਇਜ਼ ਵਧਾਉਂਦਾ ਤਾਂ ਉਹ ਥਾਂਦੇ ਵਾਲਾ ਪਿੰਡ ਆ ਸਾਡੇ ਨਾਲ, ਉੱਥੋਂ ਦੇ ਬੰਦੇ ਆ ਜਿਹੜੇ ਰੇਟ ਵਧਾਉਂਦੇ ਆ। ਸੋ ਸਾਡੇ ਪਿੰਡ ਦਾ ਬੰਦਾ ਛੇਤੀ ਨਹੀਂ ਰੇਟ ਵਧਾਉਂਦਾ, ਕਿਉਂਕਿ ਜਦੋਂ ਬਾਹਰ ਦਾ ਆ ਕੇ ਪੈਲੀ ਲੈਂਦਾ ਫਿਰ ਬੰਦੇ ਨੂੰ ਮਜਬੂਰੀ 'ਚ ਲੈਣਾ ਪੈਂਦਾ। ਜਿਵੇਂ ਸਾਨੂੰ ਆਹ ਵਾਹਣ ਦੀ ਲੋੜ ਹੁੰਦੀ ਹੈ, ਮੰਨ ਲਓ ਵੀ ਚੱਲ ਆਪਦਾ ਵਾਹਣ ਸੌਖਾ ਪਲ ਜਾਂਦਾ ਨਾਲ ਹੈ ਨਾ, ਪਾਣੀ ਪੂਣੀ ਨਾਲ ਐਡਜਸਟਮੈਂਟ ਹੋ ਜਾਂਦੀ ਹੈ। ਅਤੇ ਜਿਵੇਂ ਆਹ ਪੈਲੀ ਹੈ, ਇਹ ਛਿਆਸੀ ਹਜ਼ਾਰ ਸਤਾਸੀ ਨੂੰ ਜਾ ਵੜਦੀ ਹੈ। ਆਹ ਚੀਜ਼ ਜੋ ਲਾਂਭ ਦਾ ਬੰਦਾ ਆ ਕੇ ਦੂਜੇ ਪਿੰਡ ਪੈਲੀ ਲਊਗਾ ਤਾਂ ਉਹ ਠੇਕਾ ਵਧਾਊਗਾ। ਹੁਣ ਜੇ ਕਿਸੇ ਨੂੰ ਗੁੱਸਾ ਲੱਗੇ ਤਾਂ ਚਲੋ ਕੋਈ ਗੱਲ ਨਹੀਂ, ਗੱਲ ਸੱਚੀ ਹੈ, ਇਹਦੇ 'ਚ ਕੀ ਹੈ।